ਜੋ ਕੁਝ ਇਹਨਾਂ ਦਾ ਲੀਡਰ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ, ਜੋ ਉਹਨੇ ਪਾਰਲੀਮੈਂਟ ਦੇ ਵਿੱਚ ਕੀਤਾ, ਆਪਣੇ ਇਹੀ ਜਿਹੜੇ ਚਾਲੀ ਪੰਜਾਹ ਨੇ ਐਮਪੀ, ਜੋ ਉਹਨੇ ਮੈਨੂੰ ਉੱਥੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਇਹ ਚਾਲੀ ਪੰਜਾਹ ਜਾਣਿਆਂ ਨਾਲ, ਜੋ ਉਹਦੀ ਸਿੱਖਿਆ ਸੇਮ ਇੱਥੋਂ ਜਾ ਕੇ ਪਾਰਲੀਮੈਂਟ ਤੋਂ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਦੇ ਚੇਲਿਆਂ ਨੇ, ਉਹਨਾਂ ਨੇ ਸੇਮ ਗੱਲ ਜਾ ਕੇ ਉੱਥੇ ਇੱਕ ਪੰਜਾਬ ਦੇ ਐਸਸੀ ਹਲਕੇ 'ਚ ਜਾ ਕੇ, ਦੇਖੋ ਪੰਜਾਬ ਦਾ ਪ੍ਰਧਾਨ ਹੋਵੇ, ਤੁਸੀਂ ਪਹਿਲਾਂ ਦੇਖਿਓ ਕਾਂਗਰਸ ਪਾਰਟੀ ਦੇ ਪ੍ਰਧਾਨਾਂ ਬਾਰੇ ਉਹਨਾਂ ਦੇ ਗੱਲ ਸੁਣਿਓ ਕਦੇ, ਪਰ ਇਹ ਰਾਹੁਲ ਗਾਂਧੀ ਦੀ ਪ੍ਰਧਾਨਗੀ ਦੇ ਥੱਲੇ ਜਿਹੜਾ ਇਹ ਆਪੋਜੀਸ਼ਨ ਲੀਡਰ ਆ, ਉਹਦੇ ਥੱਲੇ ਰਾਜਾ ਵੜਿੰਗ ਸਾਹਿਬ, ਤੁਸੀਂ ਇਹ ਸੁਣ ਸਕਦੇ ਹੋ ਵੀ ਇੱਕ ਸਟੇਟ ਦਾ, ਉੱਥੇ ਮੈਂ ਕੈਬਨਿਟ ਦੇ ਕੌਂਸਲ ਆਫ ਮਿਨਿਸਟਰਸ ਉਹਦਾ ਮੰਤਰੀ ਸੀ, ਉਸ ਨੂੰ ਰਾਹੁਲ ਗਾਂਧੀ ਨੇ ਸਿੱਧਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਇੱਥੇ ਪੰਜਾਬ 'ਚ ਜਾ ਕੇ ਜਿਹੜੇ ਇੱਕ ਮੰਤਰੀ ਨੇ, ਐਸਸੀ ਮੰਤਰੀ ਨੇ ਈਟੀਓ, ਤੁਸੀਂ ਜੋ ਮਰਜ਼ੀ ਕਹੋ, ਕੰਮਾਂ ਬਾਰੇ ਕਹੋ, ਜੋ ਮਰਜ਼ੀ ਨਿਖੇਧੀ ਕਰਨੀ ਸੌ ਵਾਰ ਕਰੋ, ਅਸੀਂ ਕਰਦੇ ਹਾਂ, ਪਰ ਰਾਜਾ ਵੜਿੰਗ ਸਾਹਿਬ ਇਹਨੇ ਕਿਹਾ ਵੀ ਰਾਹੁਲ ਗਾਂਧੀ ਤੋਂ ਵੀ ਉੱਤੇ ਚੱਕਾਂ ਮੈਂ ਕੰਮ, ਧੌਣ ਮਰੋੜਨ ਵਾਲੀ ਵੀ ਤਿੰਨ ਮਿੰਟ ਲੱਗਦੇ ਆ, ਕਿਉਂਕਿ ਇਹ ਤਜਰਬੇਕਾਰ ਨੇ। ਇਹਨਾਂ ਨੇ ਇਹ ਕੁਛ ਆਪਣੇ ਸਾਲਾ ਸਾਹਿਬ ਨਾਲ ਰਲ ਕੇ ਸਾਰਾ ਪਰਿਵਾਰ ਖਤਮ ਕੀਤਾ, ਇੱਕ ਥੋੜੀ ਛੱਡਿਆ ਹੈ, ਸਾਰਾ ਪਰਿਵਾਰ ਖਤਮ ਕੀਤਾ ਹੈ। ਤੇ ਉਸ ਤਰੀਕੇ ਨਾਲ ਵੀ ਕਿਸੇ ਪਾਰਟੀ ਵਰਕਰ ਤੇ ਉਹਨੂੰ ਉਤਸ਼ਾਹਿਆ, ਉਹਨੂੰ ਉਤਸ਼ਾਹਿਤ ਕੀਤਾ ਵੀ ਤਿੰਨ ਮਿੰਟ ਲੱਗਦੇ ਆ, ਮੈਂ ਟਾਈਮ ਵੀ ਦੱਸਦਾ, ਇਹਦਾ ਮਤਲਬ ਕਿੰਨੇ ਇਹੋ ਜਿਹੇ ਕੰਮ ਕੀਤੇ ਆ ਜਿਹੜੇ ਤੁਹਾਨੂੰ ਪਤਾ ਟਾਈਮਿੰਗ ਤਿੰਨ ਮਿੰਟ ਲੱਗਦੀ ਆ। ਤੇ ਤੁਸੀਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਇਹ ਕਹਿ ਰਹੇ ਹੋ ਵੀ ਈਟੀਓ ਸਾਹਿਬ ਦੀ ਜਾਂ ਇਹ ਕਿਸੇ ਵੀ ਜਿਹੜਾ ਆਪੋਜੀਸ਼ਨ ਦੇ ਜਾਂ ਤੁਹਾਡੇ ਪਾਰਟੀ ਦੇ, ਉਹਨਾਂ ਦੀ ਧੌਣ ਮਰੋੜਨ ਨੂੰ ਤਿੰਨ ਮਿੰਟ ਲੱਗਦੇ ਆ, ਤੇ ਫਸੂ ਕੌਣ? ਇਹਦੇ ਉੱਤੇ ਮੈਂ ਕਹਿਣਾ ਇਹ ਐਡੇ ਕੰਮ ਕਹਿਣ ਨੂੰ ਗਲਤ ਕਰ, ਉਤਸ਼ਾਹਤ ਕਰਨ ਕਿਸੇ ਨੂੰ ਮਾੜਾ ਕੰਮ ਲਈ ਰਾਜਾ ਵੜਿੰਗ ਸਾਹਿਬ ਤੇ ਵੱਡੀ ਤੋਂ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਜੇ ਕਾਰਵਾਈ ਨਹੀਂ ਹੋਏਗੀ ਤਾਂ ਇਸੇ ਤਰੀਕੇ ਨਾਲ ਇਹ ਇਸੇ ਤਰੀਕੇ ਨਾਲ ਇਹਦਾ ਹੱਥ ਖੁੱਲਦਾ ਜਾਊਗਾ, ਇਸੇ ਤਰੀਕੇ ਨਾਲ ਇਹ ਲੋਕਾਂ ਨੂੰ ਧੌਣ ਮਰੋੜਨਗੇ, ਉਹਨਾਂ ਦੀਆਂ ਗਰਦਨਾਂ ਮਰੋੜਨਗੇ। ਇਹਨਾਂ ਨੂੰ ਕਦੇ ਸੱਤਾ 'ਚ ਨਾ ਲਿਆਇਓ। ਇਹ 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 ਲੋਕ ਨੇ, ਦੇਖ ਲਓ, ਜੇ ਅੱਜ ਤਾਂ ਇਹ ਆਪੋਜੀਸ਼ਨ 'ਚ ਤਾਦੇ ਕਹਿ ਰਹੇ ਆ, ਜੇ ਖੁਦਾ ਨਾ ਖਾਸਤਾ ਇਹਨਾਂ ਤੇ ਤਾਕਤ ਆ ਗਈ ਹੱਥਾਂ 'ਚ ਕੀ ਕਰਨਗੇ? ਔਰ ਦੂਜੇ ਪਾਸੇ ਮੈਂ ਤਾਂ ਹੈਰਾਨ ਆ ਪ੍ਰਤਾਪ ਸਿੰਘ ਬਾਜਵਾ ਜੀ ਤੇ, ਦੇਖਣ ਨੂੰ ਤਾਂ ਬੜੇ ਸਿਆਣੇ ਲੱਗਦੇ ਆ, ਪਰ ਹਮੇਸ਼ਾ ਉਹਨਾਂ ਨੇ ਆਪਣੇ ਪਾਰਟੀ 'ਚ ਵੀ ਕਿਸੇ ਨੂੰ ਨਹੀਂ ਬਖਸ਼ਿਆ। ਤਾਂ ਹੀ ਤਾਂ ਪਹਿਲਾਂ ਉਹਨਾਂ ਤੋਂ ਕੰਮ ਲੈ ਲੈਂਦੇ ਆ, ਉਹਨਾਂ ਦਾ ਪਤਾ ਵੀ ਕੀ ਹਾਲਾਤ ਨੇ, ਮੁੜ ਕੇ ਉਹਨਾਂ ਨੂੰ ਪਾਸੇ ਲਾ ਦਿੰਦੇ ਆ। ਤੇ ਅੱਜ ਬਾਜਵਾ ਜੀ, ਤੁਸੀਂ ਤਾਂ ਸਿਆਣੇ ਮਿਆਣੇ ਬੰਦੇ ਹੋ, ਸੋਚੋ ਤਾਂ ਸਹੀ ਤੁਸੀਂ ਕੀ ਬੋਲ ਰਹੇ ਹੋ। ਚਲੋ ਇਹ ਤਾਂ ਜਵਾਕ ਨੇ, ਕਰਦੇ ਰਹਿਣ ਇਹੋ ਜਿਹੀਆਂ ਗੱਲਾਂ, ਤੁਹਾਡੀ ਤਾਂ ਕਾਫੀ ਉਮਰ ਆ, ਤੁਸੀਂ ਇਹ ਗੱਲ ਕਹਿ ਰਹੇ ਹੋ।
ਉਹਦੇ ਵਿੱਚ ਵੀ ਤੁਸੀਂ ਕੀ ਕਹਿੰਦੇ ਹੋ? ਬੈਂਡ ਵਜਾ ਦਿਓ, ਕੁੱਟਣ ਮਾਰਨ ਦੀਆਂ ਗੱਲਾਂ ਕਰਦੇ ਹੋ ਉਹਦੇ ਵਿੱਚ ਵੀ। ਤੇ ਇੱਕ ਐਸਸੀ ਪਰਿਵਾਰ ਨੂੰ, ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਦਾ ਬੈਂਡ ਵਜਾਉਣ ਦੀ ਗੱਲ ਕਰ ਰਹੇ ਹੋ, ਵੀ ਉਹਨਾਂ ਦਾ ਕੁੱਟਮਾਰ ਕਰਨ ਦੀ ਗੱਲ ਕਰ ਰਹੇ ਹੋ ਦੋਨਾਂ ਦੇ ਉੱਤੇ। ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ ਬਾਜਵਾ ਸਾਹਿਬ, ਬਾਕੀ ਤਾਂ ਜੇਲ੍ਹਾਂ ਕੱਟੇ ਆਉਂਦੇ ਆ, ਆਪਾਂ ਤਾਂ ਉੱਥੇ ਬਾਥਰੂਮ ਦੀ ਸੀਟ ਤੇ ਵੀ ਨਹੀਂ ਬਹਿ ਹੋਣਾ ਜੇਲ੍ਹ 'ਚ। ਇਸ ਕਰਕੇ ਮਾਫੀ ਮੰਗ ਲਓ, ਖਹਿੜਾ ਛੁਡਾ ਲਓ, ਤੁਹਾਡਾ ਕੰਮ ਬੜਾ ਔਖਾ ਹੋਣਾ ਹੈ। ਤੇ ਭਗਵੰਤ ਮਾਨ ਨੂੰ ਮੌਕਾ ਮਿਲ ਗਿਆ। ਇਹ ਵੈਸੇ ਵੀ ਨਾ ਤੁਹਾਤੋਂ ਮੱਛਰਾਂ 'ਚ ਇਕੱਠ ਹੋਣੀ ਆ, ਨਾ ਤੁਹਾਨੂੰ ਜੇਲ੍ਹ 'ਚ ਇਕੱਠ ਹੋਣਾ, ਮਾਸ ਬੜਾ ਪੋਲਾ ਏ, ਪਤਾ ਨਾ ਕਿੰਨਾ ਕੁ। ਇਸ ਕਰਕੇ ਮਾਫੀ ਮੰਗ ਲਓ ਪਹਿਲਾਂ ਹੀ, ਬਚ।
ਸਤਾਈ ਦੀਆਂ ਚੋਣਾਂ ਬਾਅਦ ਦੀ ਗੱਲ ਹੈ, ਪਰ ਗੱਲ ਇਹ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀਆਂ ਨੇ ਜੋ ਸੰਵਿਧਾਨ ਲਿਖਿਆ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰੀ ਦੇਤੀ, ਸਮਾਨਤਾ ਦੇਤੀ।
ਅਮਨ ਸਰ, ਕੈਮਰਾ ਫੇਸ ਕਰ।
ਸਾਡੇ ਗੁਰੂ ਸਾਹਿਬਾਨ ਨੇ ਵੀ ਇਸ ਪਵਿੱਤਰ ਧਰਤੀ ਪੰਜਾਬ ਦੇ ਵਿੱਚ ਧਰਮਾਂ, ਮਜ਼ਹਬਾਂ, ਫਿਰਕਿਆਂ, ਲਕੀਰਾਂ, ਊਚ ਊਚ ਨੀਚ, ਜਾਤ ਪਾਤ ਦੀਆਂ ਸਾਰੀਆਂ ਹੱਦਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਉੱਠਣ ਦਾ ਸੁਨੇਹਾ ਦਿੱਤਾ। ਤੇ ਫਿਰ ਵੀ ਕਾਂਗਰਸ ਪਾਰਟੀ, ਜਿਹੜੀ ਕਿ ਆਪਦੇ ਆਪ ਨੂੰ ਹਮੇਸ਼ਾ ਸੈਕੂਲਰਿਜ਼ਮ ਦਾ ਝੰਡਾ ਬਰਦਾਰ ਪਾਰਟੀ ਕਹਾਉਂਦੀ ਰਹੀ ਹੈ, ਅੱਜ ਉਸੇ ਦੇ ਲੀਡਰਾਂ ਵੱਲੋਂ ਇੱਕ ਵਾਰ ਜਾਂ ਬਾਰ-ਬਾਰ ਨਹੀਂ, ਗਲਤੀ ਨਾਲ ਨਹੀਂ, ਜਾਣ ਬੁੱਝ ਕੇ, ਚਾਹੇ ਪਹਿਲਾਂ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਗੱਲ ਕਰ ਲਈਏ ਰਾਜਾ ਵੜਿੰਗ ਦੀ, ਉਹਨਾਂ ਨੇ ਦਲਿਤ ਭਾਈਚਾਰੇ, ਗਰੀਬ, ਦੱਬੇ ਮਜ਼ਲੂਮਾਂ ਲੋਕਾਂ ਦੇ ਖਿਲਾਫ ਉਹਨਾਂ ਨੇ ਟਿੱਪਣੀ ਕੀਤੀ। ਫਿਰ ਉਸੇ ਨੂੰ ਐਂਡੋਰਸ ਚਰਨਜੀਤ ਸਿੰਘ ਚੰਨੀ ਜੀ ਨੇ ਸਪਸ਼ਟ ਕਿਹਾ ਕਿ ਜੀ ਕਾਂਗਰਸ ਪਾਰਟੀ ਦੇ ਵਿੱਚ ਦਲਿਤਾਂ ਦੀ ਕੋਈ ਪੁੱਛਗਿੱਛ ਨਹੀਂ ਹੈਗੀ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਹੈ। ਤੇ ਹੁਣ ਉਸੇ ਮਾਨਸਿਕਤਾ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਜੋ ਬਿਆਨਬਾਜ਼ੀ ਕੀਤੀ ਹੈ, ਮੈਂ ਸਮਝਦਾ ਕਿ ਬਹੁਤ ਹਲਕੇ ਦਰਜੇ ਦੀ ਬਿਆਨਬਾਜ਼ੀ ਹੈ, ਘਟੀਆ ਸੋਚ ਦਾ ਪ੍ਰਗਟਾਵਾ ਜਿਹੜਾ ਇਕੱਲੇ ਬਾਜਵਾ ਸਾਹਿਬ ਦੀ ਨਹੀਂ, ਕਾਂਗਰਸ ਪਾਰਟੀ ਦਾ ਹੀ ਮਾਈਂਡਸੈਟ ਕਿਹੋ ਜਿਹਾ ਬਣ ਚੁੱਕਿਆ, ਐਂਟੀ ਦਲਿਤ, ਐਂਟੀ ਗਰੀਬ, ਐਂਟੀ ਕਮਜ਼ੋਰ, ਜੋ ਉਹਨਾਂ ਦਾ ਮਾਈਂਡਸੈਟ ਬਣ ਚੁੱਕਿਆ। ਇਸ ਤੋਂ ਕਾਂਗਰਸ ਦਾ ਅੰਦਰ ਦਾ ਜੋ ਕਲਚਰ ਹੈ ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਨਾਲ ਇਹ ਸਿਰਫ ਔਰ ਸਿਰਫ ਵੱਡੇ ਪਰਿਵਾਰਾਂ, ਵੱਡੇ ਘਰਾਣਿਆਂ ਦੀ ਹੀ ਗੱਲ ਕਰਦੀ ਹੈ ਕਾਂਗਰਸ ਪਾਰਟੀ। ਆਮ ਗਰੀਬ ਲੋਕ ਜਿਹੜੇ ਕਿ ਮਿਹਨਤ ਮੁਸ਼ੱਕਤ ਕਰਕੇ ਲੋਕਾਂ ਦੇ ਤੇ ਪ੍ਰਮਾਤਮਾ ਦੇ ਦੀ ਆਸ਼ੀਰਵਾਦ ਦੇ ਨਾਲ ਕੁਝ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਕਿਸ ਨਫ਼ਰਤ ਦੇ ਨਾਲ ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਦੇ ਲੀਡਰ ਬਾਜਵਾ ਸਾਹਿਬ ਵਰਗੇ ਉਹ ਦੇਖਦੇ ਨੇ, ਤਾਂ ਸਪਸ਼ਟ ਜ਼ਾਹਰ ਹੁੰਦਾ। ਸੋ ਬਹੁਤ ਅਨਫੋਰਚੂਨੇਟ ਹੈ। ਸਮੁੱਚੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਨੂੰ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਹਨਾਂ ਹਲਕੇ ਘਟੀਆ ਬਿਆਨਾਂ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ।
ਤਿੰਨ ਮਿੰਟ ਚ ਕਹਿੰਦੇ ਅ, ਅ, ਗਰਦਨ ਮਰੋੜ ਦੋ ਇਸ ਤਰ੍ਹਾਂ ਦੀ, ਉਹਦੇ ਨਾਲ ਹੀ ਰਾਜਾ ਵੜਿੰਗ ਦਾ ਵੀ
ਰਾਜਾ ਵੜਿੰਗ ਵੱਲੋਂ ਵੀ ਕਿਹਾ।
ਇਹੀ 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 ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਹੰਕਾਰ ਕਿਸ ਚੀਜ਼ ਦਾ ਹੈ?
ਇੱਕ ਵੀਡੀਓ ਹੈ ਜਿਹੜਾ ਆਇਆ ਸਾਹਮਣੇ ਜੀ।
ਲੋਕਾਂ ਨੇ ਅਰਸ਼ ਤੋਂ ਫਰਸ਼ ਤੇ ਸਿੱਟ ਮਾਰਿਆ ਤੇ ਫਿਰ ਵੀ ਹੰਕਾਰ ਨਹੀਂ ਜਾਂਦਾ ਹੈਗਾ। ਹੰਕਾਰ ਕਿਸ ਚੀਜ਼ ਦਾ ਉਹਨਾਂ ਨੂੰ?
ਆਪਦੇ ਇਸ ਗੱਲ ਦਾ ਹੰਕਾਰ ਹੈ ਕਿ ਜੀ ਸੌ ਸਾਲਾਂ ਤੋਂ ਅਸੀਂ ਦੇਸ਼ ਤੇ ਰਾਜ ਕਰ ਲਿਆ, ਤੇ ਇਸ ਚੀਜ਼ ਤੇ ਉਹਨਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਕਿ ਸੌ ਸਾਲਾਂ 'ਚ ਉਹਨਾਂ ਨੇ, ਸੱਤਰ ਪਝੱਤਰ ਸਾਲਾਂ ਦੇ ਵਿੱਚ ਉਹਨਾਂ ਨੇ ਦੇਸ਼ ਦਾ ਨੁਕਸਾਨ ਵੀ ਕਿੰਨਾ ਕਰ ਦਿੱਤਾ, ਪੰਜਾਬ ਦਾ ਨੁਕਸਾਨ ਕਿੰਨਾ ਕਰ ਦਿੱਤਾ। ਸੋ ਇਸ ਕਰਕੇ ਸੌ ਸਾਲ ਪੁਰਾਣੀ ਪਾਰਟੀ ਜਿਹਨੇ ਕਿ ਸੱਤਰ ਪਝੱਤਰ ਸਾਲਾਂ ਦੇ ਵਿੱਚ ਬਹੁਤ ਗਿਣਤੀ ਸਮਾਂ ਰਾਜ ਕੀਤਾ ਹੋਵੇ ਤੇ ਉਹਨਾਂ ਦਾ ਔਰ ਸੈਕੂਲਰਿਜ਼ਮ ਦੇ ਝੰਡਾ ਬਰਦਾਰ ਆਪਦੇ ਆਪ ਨੂੰ ਕਹਾਉਂਦੇ ਹੋਣ, ਤੇ ਉਸ ਪਾਰਟੀ ਦੇ ਲੋਕਾਂ ਦਾ ਇਹੋ ਜਿਹਾ ਮਾਈਂਡਸੈਟ ਹੋਵੇ, ਇਹ ਸ਼ਰਮਨਾਕ ਹੈ।
ਇੱਕ ਗਠਬੰਧਨ ਨੂੰ ਲੈ ਕੇ ਦੁਬਾਰੇ ਗੱਲਾਂ ਚੱਲੀਆਂ ਨੇ ਜੀ। ਕੱਲ ਮਜੀਠੀਆ ਕਹਿੰਦੇ ਕਿ ਕੱਲ ਮਜੀਠੀਆ ਕਹਿੰਦੇ ਕਿ ਚਾਹੇ
ਜਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਕੰਟੀਨਿਊਸਲੀ ਲਗਾਤਾਰ ਜਿਹੜਾ ਉਹ ਗਰੀਬ ਲੋਕਾਂ ਦੇ ਖਿਲਾਫ, ਅਨੁਸੂਚਿਤ ਜਾਤੀ ਜਨਜਾਤੀ ਦੇ ਲੋਕਾਂ ਦੇ ਖਿਲਾਫ, ਦਲਿਤ ਲੋਕਾਂ ਦੇ ਖਿਲਾਫ ਆਪੱਤੀਜਨਕ ਟਿੱਪਣੀਆਂ ਕਰਨ ਲਈ ਜਾਣੇ ਜਾਂਦੇ ਨੇ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਪ੍ਰਤਾਪ ਬਾਜਵਾ ਹੋਵੇ ਜਾਂ ਕੋਈ ਹੋਰ ਹੋਵੇ। ਇਹ ਸਾਰੇ ਹੀ ਮੈਂ ਸਮਝਦਾ ਸਮੇਂ-ਸਮੇਂ ਸਿਰ ਦਲਿਤ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇਗੇ। ਪਰ ਮੈਂ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤਾਂ ਅਸੀਂ ਸਭ ਨੂੰ ਮਾਣ ਸਤਿਕਾਰ ਦਿੱਤਾਗਾ ਔਰ ਬਹੁਤ ਵੱਡਾ ਮਾਣ ਸਤਿਕਾਰ ਜਿਹੜਾ ਉਹ ਦਲਿਤ ਕਮਿਊਨਿਟੀ ਦੇ ਬਹੁਤ ਸਾਰੇ ਮਿਨਿਸਟਰ ਸਾਹਿਬਾਨ ਬਣਾ ਕੇ, ਛੇ ਮਿਨਿਸਟਰ ਬਣਾ ਕੇ ਉਹਨਾਂ ਨੂੰ ਦਿੱਤਾਗਾ। ਸੋ ਬਹੁਤ ਅਸੀਂ ਤਾਂ ਹਰ ਇੱਕ ਵਰਗ ਦਾ ਮਾਨ ਸਨਮਾਨ ਕਰਦੇ ਹਾਂ, ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਗਰੀਬ ਲੋਕਾਂ ਦਾ ਅਪਮਾਨ ਕਰਦੀ ਹੈ।